ਬਾ ਮੈਨੂੰ ਦੁਬਾਰੇ ਗਰੀਬੀ ਦੇ ਜੀ ਮਤਲਬ ਉਹ ਵੀ ਕੱਢ ਲੂੰਗੀ ਦੇਖ ਰਹੇ ਹਾਂ ਕਿਉਂਕਿ ਮਾਮਾ ਤੜਫਦਿਆਂ ਨੇ ਮਾਂ ਕਹਿੰਦੀ ਗਰੀਬੀ ਚ ਪਾਲਿਆ ਸੀਗਾ ਮਾਮਾ ਤੜਫਦਿਆਂ ਨੇ ਅਸੀਂ ਤਾਂ ਕਰਕੇ ਕਹਿੰਦੇ ਹਾਂ ਉਹਨੇ ਸਾਡੀਆਂ ਵੀਡੀਓ ਦਾ ਕੋਈ ਨਾ ਕੋਈ ਮਕਸਦ ਹੁੰਦਾ ਆਪ ਜੀ ਜਰੂਰ ਸ਼ੇਅਰ ਕਰਿਆ ਕਰੋ ਤੁਹਾਡੇ ਸ਼ੇਅਰ ਕਰਨ ਨਾਲ ਕੀ ਹੋਣਾ ਜੀ ਸੰਸਥਾ ਨੂੰ ਤਾਂ ਕੁਝ ਨਹੀਂ ਮਿਲਣਾ ਇਦਾਂ ਦਾ ਕੀ ਮਿਲਣਾ ਜੀ ਸਿਰਫ ਇਸ ਮਾਂ ਦਾ ਪੁੱਤ ਘਰ ਆ ਜਾਣਾ ਤਾਂ ਕਰਕੇ ਅਸੀਂ ਹਰੇਕ ਵੀਡੀਓ ਤੇ ਵਜਨ ਪਾਉਂਦੇ ਹੁੰਨੇ ਆ ਵੀ ਤੁਸੀਂ ਦੇਖ ਕੇ ਇਦਾਂ ਦੀਆਂ ਵੀਡੀਓ ਛੱਡ ਦਿੰਨੇ ਹੋ ਤੁਹਾਡੇ ਸਾਹਮਣੇ ਹੋਰ ਕਿੰਨਾ ਕੰਟੈਂਟ ਆਉਂਦਾ ਤੁਸੀਂ ਆਪਣੇ ਸਟੇਟਸਾਂ ਦੇ ਵਿੱਚ ਵੀ ਲਾਉਨੇ ਹੋ ਗਾਣੇ ਲਾਉਨੇ ਹੋ ਹੋਰ ਨੱਚਣ ਵਾਲੀਆਂ ਵੀਡੀਓ ਲਾਉਨੇ ਹੋ ਪਰ ਤੁਸੀਂ ਕਿਤੇ ਇਦਾਂ ਦੀ ਮਾਂ ਦੀ ਪੁਕਾਰ ਵੀ ਕਿਤੇ ਨਾ ਕਿਤੇ ਸਟੇਟਸ ਤੇ ਲਾਇਆ ਕਰੋ ਤਾਂ ਜੋ ਇਦਾਂ ਦੇ ਮਾਮਾ ਦੇ ਪੁੱਤ ਘਰੋ ਘਰੀ ਮੁਰਨ ਚਾਹੇ ਉਹ ਕਿਤੇ ਦੀ ਵੀ ਮਾਂ ਹੋਵੇ ਚਾਹੇ ਉਹ ਕਿਸੇ ਵੀ ਕਿਸੇ ਵੀ ਦੇਸ਼ ਦੀ ਮਾਂ ਹੋਵੇ ਮਾਮਾ ਸਾਰੀਆਂ ਇੱਕ ਬਰਾਬਰ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੰਗਤ ਜੀ ਅਸ ਟਾਈਮ ਅਸੀਂ ਇੱਕ ਵੀਡੀਓ ਤੁਹਾਨੂੰ ਫੋਟੋ ਦਿਖਾਉਣ ਲੱਗੇ ਆਂ ਇਹ ਵੀਰ ਪਿਛਲੇ ਕੁਝ ਦਿਨਾਂ ਤੋਂ ਕਦੋਂ ਕਦੋਂ ਦਾ ਲਾਪਤਾ ਜੀ ਪਰਸੋਂ ਤੋਂ ਇਹ ਵੀਰ ਦੀ ਪਹਿਲਾਂ ਫੋਟੋ ਦੇਖੋ ਆਪ ਜੀ ਇਹ ਵੀਰਨਾ ਜੀ ਦਿੱਲੀ ਸ਼ਹਿਰ ਤੋਂ ਲਾਪਤਾ ਹੋਇਆ ਉੱਥੇ ਕੀ ਕਰਨ ਗਿਆ ਸੀ ਭੈਣੇ ਇਹ ਮਸ਼ੀਨ ਤੇ ਗਿਆ ਸੀ ਵੀਰ ਸੀਜ਼ਨ ਲਾਉਣ ਲਈ ਕੰਪੈਨ ਤੇ ਉੱਥੋਂ ਆਉਂਦਾ ਆਉਂਦਾ ਮਤਲਬ ਦਿੱਲੀ ਵੀਰੇ ਆਜੋ ਆਜੋ ਕਿੱਥੋਂ ਤੁਰਿਆ ਸੀ ਵੀਰੇ ਜੀ ਐਮਪੀ ਤੋਂ ਤੁਰਿਆ ਸੀ ਇਹਦੀ ਟ੍ਰੇਨ ਸੀ ਜੀ ਉੱਥੋਂ ਕਰੀ ਸੀ ਜੀ ਇਹਦੀ ਅੰਬਾਲਾ ਕੈਂਟ ਦੀ ਉਹ ਉੱਤਰ ਗਿਆ ਇੱਥੋਂ ਸੋਨੀਪੱਤ ਜੀ ਉਸ ਤੋਂ ਬਾਅਦ ਮੁਰਥਲ ਸੈਰ ਤੋਂ ਉੱਥੋਂ ਮੈਨੂੰ ਫੋਨ ਵੀ ਆਇਆ ਸੀ ਵੀ ਫੋਨ ਕਰਦੇ ਆ ਤੇ ਉਸ ਤੋਂ ਬਾਅਦ ਮੈਂ ਕਿਹਾ ਸੀ ਵੀ ਬੈਠ ਜਾ ਇੱਥੇ ਵੀ ਤੂੰ ਫੋਨ ਕਰ ਵੀ ਮੈਂ ਇੱਥੇ ਆ ਜੰਨਾ ਤੇ ਉਸ ਤੋਂ ਬਾਅਦ ਫਿਰ ਉਹ ਉੱਥੋਂ ਮਿਲਿਆ ਨਹੀਂ ਹੈਗਾ ਅਸੀਂ ਪਹੁੰਚ ਗਏ ਸੀ ਉੱਤੇ ਔਰ ਦੇਖੋ ਸੰਗਤ ਜੀ ਇਹ ਵੀਰ ਮਸ਼ੀਨ ਤੇ ਗਿਆ ਸੀ ਕਿੰਨੇ ਵੀਰ ਐਦਾਂ ਕਿੰਨੇ ਹੀ ਇਨਸਾਨਾਂ ਨੂੰ ਕਟਨਾਪ ਕੀਤਾ ਜਾਂਦਾ ਆਪ ਜੀ ਦੇਖਦੇ ਹੋ ਰੇਲਵੇ ਸਟੇਸ਼ਨਾਂ ਤੋਂ ਕਿੰਨੇ ਹੀ ਵੀਰਾਂ ਨੂੰ ਚੱਕਿਆ ਜਾਂਦਾ ਆ ਪਿੱਛੇ ਜੇ ਆਪਾਂ ਇੱਕ ਘਰ ਦੇ ਵਿੱਚੋਂ ਤਿੰਨ ਜਣਿਆਂ ਨੂੰ ਛੜਾ ਕੇ ਲੈ ਕੇ ਆਏ ਆ ਉਹ ਵੀ ਵਿਚਾਰੇ ਆਪਣੀ ਮਿਹਨਤ ਮਜ਼ਦੂਰੀ ਕਰਨ ਆਏ ਸੀ ਉਹਨਾਂ ਨੂੰ ਅੰਮ੍ਰਿਤਸਰ ਦੇ ਵਿੱਚ ਕੁਝ ਕਿ ਗਲਤ ਬੰਦਿਆਂ ਨੇ ਫੜ ਕੇ ਆਪਣੇ ਘਰ ਚ ਕੈਦ ਕਰ ਲਿਆ ਇਦਾਂ ਹੀ ਸਾਡੇ ਪੰਜਾਬ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਇਦਾਂ ਹੀ ਰੇਲਵੇ ਸਟੇਸ਼ਨਾਂ ਤੋਂ ਫੜਿਆ ਜਾਂਦਾ ਸਾਡੇ ਕੋਲ ਪ੍ਰੂਫ ਕੋਈ ਨਹੀਂ ਇਸ ਚੀਜ਼ ਦਾ ਹੋਰ ਬਹੁਤ ਪ੍ਰੂਫ ਨੇ ਹੋਰ ਬਹੁਤ ਕੇਸ ਨੇ ਇਦਾਂ ਦੇ ਜਿਹੜੇ ਪੰਜਾਬ ਦੇ ਬੱਚੇ ਮਿਹਨਤ ਮਜ਼ਦੂਰੀ ਕਰਨ ਗਏ ਪਰ ਇਦਾਂ ਲਾਪਤਾ ਹੋ ਗਏ ਸੀ ਤੁਹਾਨੂੰ ਪੁੱਛਣਾ ਚਾਹੁੰਦੇ ਆ ਜੇਕਰ ਇੱਕ ਇਨਸਾਨ ਨਾ ਤਾਂ ਉਹ ਧਰਤੀ 'ਚ ਵੜਿਆ ਮੰਨ ਲਓ ਪੰਜਾਬ ਦੇ ਵਿੱਚ ਵੀ ਲੱਖ ਬੰਦਾ ਲਾਪਤਾ ਜੀ ਨਾ ਉਹ ਕਾਸਤੇ ਗਏ ਨਾ ਧਰਤੀ 'ਚ ਬੜੇ ਨਾ ਕਿਸੇ ਨੂੰ ਬਾਰਡਰ ਟੱਪੇ ਫਿਰ ਉਹ ਗਏ ਕਿੱਥੇ ਸੰਗਤ ਜੀ ਆਪ ਜੀ ਸੋਚੋ ਇਹ ਵੀਰ ਦਿੱਲੀ ਸਟੇਸ਼ਨ ਤੋਂ ਜਿਹੜਾ ਲਾਪਤਾ ਸਟੇਸ਼ਨ ਤੋਂ ਹੈ ਜੀ ਮੁਰਥਲ ਤੋਂ ਜਰੂਰ ਇਸ ਵੀਡੀਓ ਨੂੰ ਫੋਟੋ ਨੂੰ ਤੁਸੀਂ ਕੀ ਲੱਗਦੇ ਹੋ ਭੈਣੇ ਅੱਛਾ ਠੀਕ ਹੈ ਭੈਣੇ ਤੁਹਾਡੇ ਨਾਲ ਭੈਣੇ ਕਦੋਂ ਗੱਲ ਹੋਈ ਕੱਲ ਸਵੇਰੇ 9 ਵਜੇ ਓਕੇ ਭੈਣੇ ਕੋਈ ਦਿਮਾਗੀ ਪ੍ਰੋਬਲਮ ਨਹੀਂ ਜੀ ਠੀਕ ਠਾਕ ਸੀਗੇ ਫਿਰ ਇਦਾਂ ਕਿਦਾਂ ਹੋ ਸਕਦਾ ਹੁਣ ਤੱਕ ਤਾਂ ਘਰੇ ਆ ਜਾਂਦੇ ਜੀ ਮੁਰਥਲਾ ਕੇ ਉਹਨਾਂ ਨੇ ਫੋਨ ਕਰਿਆ ਸੀਗਾ ਇਹ ਵੀ ਮੈਂ ਇੱਥੇ ਖੜਿਆ ਸੀਗਾ ਓਕੇ ਨਾ ਮੈਨੂੰ ਕੁਝ ਸਮਝ ਨਹੀਂ ਆ ਰਹੀ ਮੈਂ ਕਿੱਥੇ ਖੜਾ ਹਾਂ ਇਹ ਮੈਨੂੰ ਲੈ ਜਾਓ ਓਕੇ ਜੀ ਹੁਣ ਮਤਲਬ ਕਿਹੜੀ ਤਰੀਕ ਦੇ ਇਹ ਕਿਹੜੀ ਤਰੀਕ ਦੀ ਗੱਲ ਪੈਣੇ ਅਰਸੋ ਸ਼ਾਮ ਨੂੰ 7 ਵਜੇ ਟ੍ਰੇਨ ਚੜੀ ਗਈ ਸੀ ਜੀ ਦੋ ਦਿਨ ਹੋ ਗਏ ਜੀ ਹਾਂਜੀ ਠੀਕ ਹੈ ਜੀ ਤੁਸੀਂ ਭੈਣੇ ਕੀ ਲਗਦੇ ਭੈਣ ਜੀ ਠੀਕ ਹੈ ਭੈਣੇ ਤੁਸੀਂ ਕੀ ਲਗਦੇ ਹੋ ਜੀ ਮਾਤਾ ਜੀ ਮਤਲਬ ਤੁਹਾਨੂੰ ਕੀ ਲੱਗਦਾ ਜੀ ਇਹ ਕਿਉਂ ਨਹੀਂ ਆਇਆ ਵੀਰ ਘਰੇ ਕੋਈ ਹੋਰ ਕਿਤੇ ਗੁੱਸੇ-ਗਸੇ ਹੋ ਕੇ ਤਾਂ ਨਹੀਂ ਭਾਗ ਗਿਆ ਜੀ ਹਾਂਜੀ ਨਾ ਇਦਾਂ ਕਿਦਾਂ ਹੋ ਸਕਦਾ ਤੁਹਾਡੇ ਨਾਲ ਗੱਲ ਖੋਈ ਹੈ ਜੀ ਵੀ ਇੱਕ ਵਾਰ ਜੀ ਪੈਸੇ ਨਹੀਂ ਸੀ ਕਿ ਵੀ ਅਸੀਂ ਕਿਹਾ ਸੀ ਵੀ ਉੱਥੇ ਬੈਠ ਜਾ ਤੇ ਉਸ ਤੋਂ ਬਾਅਦ ਰਿਪੋਰਟ ਕਰਾਤੀ ਜੀ ਪੁਲਿਸ ਰਿਪੋਰਟ ਕਰਾਤੀ ਪੁਲਿਸ ਰਿਪੋਰਟ ਉਰੇ ਕਰਾਈ ਸੀ ਉਹ ਕਹਿੰਦੇ ਉੱਥੇ ਹੋਊਗੀ ਅੱਜ ਭੇਜਦੇ ਨੇ ਜੀ ਹੁਣ ਸ਼ਾਮ ਨੂੰ ਠੀਕ ਹੈ 72 ਘੰਟੇ ਬਾਅਦ ਮਤਲਬ ਸਾਡੀ ਸੰਗਤ ਅੱਗੇ ਬੇਨਤੀ ਆ ਜਿਹੜੇ ਦਿੱਲੀ ਦੇ ਰਹਿਣ ਵਾਲੇ ਨੇ ਜੀ ਇਹ ਆਦਮੀ ਮੁਰਥਲ ਸਟੇਸ਼ਨ ਸੇ ਲਾਪਤਾ ਹੋ ਚੁੱਕਾ ਹੈ ਜੀ ਇਹ ਆਦਮੀ ਕੰਪੇਨ ਦਾ ਸੀਜ਼ਨ ਲਗਾ ਕੇ ਆ ਰਹਾ ਥਾ ਔਰ ਮੁਰਥਲ ਆਕਰ ਇਸਨੇ ਘਰ ਕੋ ਕਾਲ ਕੀ ਆਪਣੇ ਮਾਪੇ ਬਾਕੀ اور مرتسل سے یہ اس आदमी का कुछ नहीं पता चल रहा संगत जी आप शेयर करें इस वीडियो को यह पंजाब का व्यक्ति है पटियाला जिले का इसको हम ढूंढना चाहते हैं प्लीज इसका घर वाइफ बहन मां-बाप बहुत परेशान हैं प्लीज इस वीडियो को शेयर करें और इस आदमी को कहीं पर भी आप देखें तो हमारे से संपर्क करें जी हमारा नंबर स्क्रीन पर आ रहा है जी प्लीज इस वीडियो को शेयर करें साडी विनती है संगत जी ਇਦਾਂ ਦੇ ਬਹੁਤ ਵੀਰ ਨੇ ਜਿਹੜੇ ਸੜਕਾਂ ਤੋਂ ਇਦਾਂ ਹੀ ਲਾਪਤਾ ਹੋ ਜਾਂਦੇ ਨੇ ਸਾਡਾ ਪ੍ਰਸ਼ਾਸਨ ਤਾ ਪਤਾ ਨਹੀਂ ਕੁਛ ਕਰਦਾ ਜਾਂ ਨਹੀਂ ਕਰਦਾ ਜਾਂ ਸਾਡੀ ਇੱਕ ਰਿਪੋਰਟ ਲਾਪਤਾ ਦੀ ਲਿਖ ਕੇ ਛੱਡ ਦਿੰਦਾ ਪਰ ਸਾਡੇ ਭੈਣ ਭਰਾ ਸਾਡੀ ਸਪੋਰਟ ਕਰਦੇ ਨੇ ਜਿਹੜੇ ਉਹ ਜਰੂਰ ਇਸ ਵੀਡੀਓ ਦਾ ਧਿਆਨ ਰੱਖਿਓ ਆਪ ਜੀ ਦੇ ਆਲੇ ਦੁਆਲੇ ਜੇਕਰ ਕਿਸੇ ਇਨਸਾਨ ਨੇ ਇਦਾਂ ਦੇ ਵੀਰ ਨੂੰ ਫੜ ਰੱਖਿਆ ਘਰ ਦੇ ਵਿੱਚ ਦੇਖੋ ਸਾਡਾ ਤਾਂ ਦਿਮਾਗ ਕਿ ਉੱਥੇ ਜਾਂਦਾ ਜਦੋਂ ਕੋਈ ਇਨਸਾਨ ਲਾਪਤਾ ਹੁੰਦਾ ਕਿਉਂਕਿ ਅਸੀਂ ਰਾਜਸਥਾਨ ਤੋਂ ਵੀ ਵੀਰ ਨੂੰ ਛੜਾ ਕੇ ਲੈ ਕੇ ਆਇਆ ਇਧਰ ਆ ਚਮਕੌਰ ਸਾਹਿਬ ਏਰੀਆ ਚ ਕਿੰਨੇ ਬੰਦੇ ਅੰਮ੍ਰਿਤਸਰ ਏਰੀਆ ਚ ਕਿੰਨੇ ਬੰਦੇ ਜਿਹੜੇ ਲਾਪਤਾ ਹੋਏ ਵੇ ਯਾਰ ਲੋਕਾਂ ਦੇ ਘਰਾਂ ਚ ਫੜੇ ਵੇ ਸਾਨੂੰ ਤਾਂ ਇਦਾਂ ਹੀ ਲੱਗਦਾ ਹੁੰਦਾ ਕਿ ਤਨਾ ਕਿਤੇ ਵੀ ਇਦਾਂ ਲੋਕ ਫੜ ਲੈਂਦੇ ਨੇ ਔਰ ਫਿਰ ਉਹਨਾਂ ਤੋਂ ਸਾਰਾ ਕੰਮਕਾਰ ਕਰਾਉਂਦੇ ਨੇ ਕਈ ਕਿ ਬੱਚੇ ਕਈ ਕਿ ਸਾਲ 15-15 ਸਾਲ ਪਤਾ ਨਹੀਂ ਲੱਗਦਾ ਜੀ ਇਦਾਂ ਦੀ ਕੋਈ ਗੱਲ ਨਾ ਹੋਵੇ ਵੀਰ ਹੋ ਸਕਦਾ ਕੋਈ ਟੈਨਸ਼ਨ ਲੈ ਗਿਆ ਤਾਂ ਕੀ ਆ ਇਹ ਹੁਣ ਵੱਧ ਦੀ ਗੱਲ ਆ ਪਲੀਜ਼ ਆਪ ਦੀ ਧਿਆਨ ਰੱਖਿਓ ਤਾਂ ਜੋ ਇਹ ਬੱਚਾ ਘਰ ਆ ਕੇ ਆਪਣੇ ਮਾਪਿਆਂ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕੇ ਇਹ ਵੀਰ ਐਮਪੀ ਜਿਹੜਾ ਸੀਜ਼ਨ ਲਾਉਣ ਗਿਆ ਦੀ ਕੰਪੇਨ ਦੇ ਉੱਪਰ ਅੱਜ ਦੀ ਤਰੀਕ ਕਿੰਨੀ ਹੈ ਜੀ ਕਿੰਨਾ ਅੱਜ 3 ਤਰੀਕਾ ਜੀ ਚੌਥਾ ਮਹੀਨਾ 2023 ਅਸੀਂ ਵੀਡੀਓ ਸ਼ੇਅਰ ਕਰ ਰਹੇ ਹਾਂ ਜੀ ਇਸ ਟਾਈਮ ਆਪਣਾ ਫਰਜ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚੋਂ ਆਪ ਜੀ ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਧੰਨਵਾਦ ਇਹ ਸਾਰੇ ਪਰਿਵਾਰ ਤੇ ਤਰਸ ਖਾ ਕੇ ਜਰੂਰ ਆਪਣੇ ਆਲੇ ਦੁਆਲੇ ਧਿਆਨ ਰੱਖਿਓ ਕਿਉਂਕਿ ਇਹ ਬੱਚਾ ਔਰ ਇਹ ਭੈਣ ਉਹਨਾਂ ਦੀ ਵਾਈਫ ਔਰ ਉਹਨਾਂ ਦੀ ਸਿਸਟਰ ਔਰ ਇਹਨਾਂ ਦੇ ਮਾਤਾ ਜੀ ਤੁਸੀ ਕੀ ਲੱਗਦੇ ਭੈਣੇ ਹੈ ਜੀ ਸੋ ਇਹ ਵੀ ਭੈਣ ਨੇ ਜੀ ਉਹ ਇਹਨਾਂ ਦੇ ਪਿਤਾ ਜੀ ਨੇ ਗਰੀਬ ਪਰਿਵਾਰ ਆਪ ਜੀ ਇਸ ਬੱਚੇ ਨੂੰ ਕਮਾਊ ਜਿਹੜਾ ਸਾਧਨ ਮਤਲਬ ਕਮਾਈ ਦਾ ਇੱਕ ਬੱਚਾ ਹੀ ਹੁੰਦੇ ਨੇ ਏਦਾਂ ਦੇ ਪਰਿਵਾਰਾਂ ਦੇ ਆਪ ਜੀ ਜਰੂਰ ਧਿਆਨ ਰੱਖਿਓ ਤੁਹਾਡੇ ਥੋੜੇ ਜਿਹਾ ਧਿਆਨ ਦੇ ਨਾਲ ਇੱਕ ਬੱਚਾ ਘਰ ਆ ਸਕਦਾ ਹੁਣ ਇਹ ਕੀ ਪਤਾ ਕੀ ਉਹਦੇ ਨਾਲ ਘਟਨਾ ਜਾਂ ਕੀ ਐਸੀ ਗੱਲ ਹੋ ਗਈ ਨਹੀਂ ਤਾਂ ਹੁਣ ਨੂੰ ਬੱਚਾ ਕਿਸੇ ਨਾ ਕਿਸੇ ਨਾਲ ਚੜ ਕੇ ਪਿੰਡ ਆ ਜਾਂਦਾ ਜੀ ਆਪ ਜੀ ਧਿਆਨ ਰੱਖਿਓ ਬਹੁਤ ਬਹੁਤ ਧੰਨਵਾਦ ਹੋਰ ਕੁਝ ਬੋਲਣਾ ਜੀ ਮਾਤਾ ਜੀ ਮਾਤਾ ਦਾ ਰੋਣ ਲੱਗ ਗਈ ਕੋਈ ਨਾ ਜੀ ਆਜੂਗਾ ਜੀ ਵੀਰ ਤੁਸੀਂ ਟੈਨਸ਼ਨ ਨਾ ਲਓ ਰੋਭੋ ਨਾ ਪਰ ਆਊਗਾ ਘਰੇ ਆਊਗਾ ਜੀ ਬੇਚਿੰਤ ਰਹੋ ਤੁਸੀਂ ਸੰਗਤ ਨੂੰ ਕਹੋ ਵੀ ਸਾਡਾ ਬੱਚਾ ਲੱਭ ਕੇ ਘਰੇ ਭੇਜੋ ਜੀ ਨਹੀਂ ਮਾਤਾ ਜੀ ਕੋਈ ਨਾ ਰੋਭੋ ਨਾ ਤੁਸੀਂ ਤੁਸੀਂ ਸੰਗਤ ਨੂੰ ਕਹੋ ਵੀ ਸਾਡਾ ਪਾਈ ਬੱਚਾ ਲੱਭ ਕੇ ਘਰੇ ਭੇਜੋ ਕਿੰਨੇ ਲੋਕ ਦੇਖਣਗੇ ਕਿੰਨੇ ਲੋਕ ਸ਼ੇਅਰ ਕਰਨਗੇ ਕੋਈ ਨਾ ਜੀ ਕੋਈ ਨਾ ਕੋਈ ਲੱਗ ਪਤਾ ਮਾਮਾ ਹੀ ਟੜਫਦੀਆਂ ਨੇ ਪੁੱਤਾਂ ਲਈ ਸੱਚ ਜਾਣੋ ਤੁਸੀਂ ਨਹੀਂ ਕੋਈ ਨਾ ਦੇਖੇ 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 ਮਾਤਾ ਜੀ ਕੋਈ ਗੱਲ ਨਹੀਂ ਤੁਸੀਂ ਟੈਨਸ਼ਨ ਨਾ ਲਓ ਕੁਰਸੀ ਲਿਆਇਓ ਜਿਹਾ ਬੜਾ ਕੁਰਸੀ ਲਿਆਇਓ ਇੱਕ ਪਾਣੀ ਦਾ ਗਲਾਸ ਲਿਆਇਓ ਫਟਾਫਟ ਨਹੀਂ ਕੋਈ ਨਾ ਬੇਬੇ ਜੀ ਐਦਾਂ ਨਾ ਕਰੋ ਪਲੀਜ਼ ਐਦਾਂ ਨਾ ਕਰੋ ਮੈਂ ਕੁਰਸੀ ਲੋਰ ਨਾ ਉੱਪਰ ਇਹ ਹਾਲਾਤ ਨੇ ਜੀ ਸਾਡੀਆਂ ਮਾਮਾ ਦੇ ਪਲੀਜ਼ ਸਾਡੇ ਇਸ ਬੱਚੇ ਨੂੰ ਲੱਭ ਕੇ ਜਰੂਰ ਭੇਜਣਾ ਸਾਰੇ ਭੈਣ ਭਰਾਵਾਂ ਨੇ ਕੋਈ ਉੱਚ ਅਧਿਕਾਰੀ ਸਾਡੀ ਮਦਦ ਕਰ ਸਕਦੇ ਨਹੀਂ ਕੋਈ ਵੀ ਇਨਸਾਨ ਸਾਡੀ ਮਦਦ ਕਰ ਸਕਦਾ ਅਸੀਂ ਸੰਸਥਾ ਵੱਲੋਂ ਸਨਮਾਨ ਕਰ ਦਾਂਗੇ ਜੇਕਰ ਕੋਈ ਇਸ ਬੱਚੇ ਨੂੰ ਲੱਭ ਕੇ ਘਰ ਭੇਜ ਦੇਵੇ ਜੀ ਇਸ ਮਾਂ ਦੇ ਕੀ ਹਾਲਾਤ ਨੇ ਆਪ ਜੀ ਦੇਖ ਰਹੇ ਹੋ ਕਿਉਂਕਿ ਮਾਮਾ ਤੜਫਦਿਆਂ ਨੇ ਮਾਂ ਕਹਿੰਦੀ ਗਰੀਬੀ ਚ ਪਾਲਿਆ ਸੀਗਾ ਮਾਮਾ ਤੜਫਦਿਆਂ ਨੇ ਅਸੀਂ ਤਾਂ ਕਰਕੇ ਕਹਿੰਦੇ ਹਾਂ ਉਹਨੇ ਸਾਡੀਆਂ ਵੀਡੀਓ ਦਾ ਕੋਈ ਨਾ ਕੋਈ ਮਕਸਦ ਹੁੰਦਾ ਆਪ ਜੀ ਜਰੂਰ ਸ਼ੇਅਰ ਕਰਿਆ ਕਰੋ ਤੁਹਾਡੇ ਸ਼ੇਅਰ ਕਰਨ ਨਾਲ ਕੀ ਹੋਣਾ ਜੀ ਸੰਸਥਾ ਨੂੰ ਤਾਂ ਕੁਝ ਨਹੀਂ ਮਿਲਣਾ ਇਦਾਂ ਦਾ ਕੀ ਮਿਲਣਾ ਜੀ ਸਿਰਫ ਇਸ ਮਾਂ ਦਾ ਪੁੱਤ ਘਰ ਆ ਜਾਣਾ ਤਾਂ ਕਰਕੇ ਅਸੀਂ ਹਰੇਕ ਵੀਡੀਓ ਤੇ ਵਜਨ ਪਾਉਣੀ ਉਹ ਨਹੀਂ ਆ ਵੀ ਤੁਸੀਂ ਦੇਖ ਕੇ ਇਦਾਂ ਦੀਆਂ ਵੀਡੀਓ ਛੱਡ ਦਿੰਨੇ ਹੋ ਤੁਹਾਡੇ ਸਾਹਮਣੇ ਹੋਰ ਕਿੰਨਾ ਕੰਟੈਂਟ ਆਉਂਦਾ ਤੁਸੀਂ ਆਪਣੇ ਸਟੇਟਸਾਂ ਦੇ ਵਿੱਚ ਵੀ ਲਾਉਨੇ ਹੋ ਗਾਣੇ ਲਾਉਨੇ ਹੋ ਹੋਰ ਨੱਚਣ ਵਾਲੀਆਂ ਵੀਡੀਓ ਲਾਉਨੇ ਹੋ ਪਰ ਤੁਸੀਂ ਕਿਤੇ ਇਦਾਂ ਦੀ ਮਾਂ ਦੀ ਪੁਕਾਰ ਵੀ ਕਿਤੇ ਨਾ ਕਿਤੇ ਸਟੇਟਸ ਤੇ ਲਾਇਆ ਕਰੋ ਤਾਂ ਜੋ ਇਦਾਂ ਦੇ ਮਾਂ ਮਾ ਦੇ ਪੁੱਤ ਘਰੋ ਘਰੀ ਮੋੜਨ ਚਾਹੇ ਉਹ ਕਿਤੇ ਦੀ ਵੀ ਮਾਂ ਹੋਵੇ ਚਾਹੇ ਉਹ ਕਿਸੇ ਵੀ ਕਿਸੇ ਵੀ ਦੇਸ਼ ਦੀ ਮਾਂ ਹੋਵੇ ਮਾਂ ਮਾਂ ਸਾਰੀਆਂ ਇੱਕ ਬਰਾਬਰ ਨੇ ਇਸ ਕਰਕੇ ਜਰੂਰ ਧਿਆਨ ਦਿਆ ਕਰੋ ਸੰਗਤ ਜੀ ਸਾਡੇ ਸ਼ਬਦਾਂ ਨੂੰ ਸੁਣ ਕੇ ਛੱਡਿਆ ਨਾ ਕਰੋ ਦੇਖ ਲੈਨੇ ਹੋ ਅਮਲ ਨਹੀਂ ਕਰ ਰਹੇ ਸ਼ੇਅਰ ਨਹੀਂ ਕਰ ਰਹੇ ਤੁਸੀਂ ਇੱਕ ਬਟਨ ਦੱਬਣਾ ਇੱਕ ਬਟਨ ਦੇ ਨਾਲ ਕੀ ਹੋ ਜਾਣਾ ਤੁਸੀਂ ਦੱਸੋ ਕੀ ਹੋ ਜਾਣਾ ਇੱਕ ਬਟਨ ਦੇ ਨਾਲ ਹੋ ਸਕਦਾ ਹੈ ਇਸ ਵੀਰ ਨੂੰ ਕੋਈ ਗਵਾਂਢੀ ਆਂਢੀ ਗਵਾਂਢੀ ਪਹਿਚਾਣ ਕੇ ਘਰ ਭੇਜ ਦੇਵੇ ਜੀ ਜੇਕਰ ਕਿਸੇ ਨੂੰ ਵੀ ਇਹ ਵੀਰ ਮਿਲਦਾ ਤਾਂ ਉਹਨੂੰ ਉੱਥੇ ਖੜਾ ਕੇ ਰੱਖੋ ਅਸੀਂ ਆਪਣੀ ਸੰਸਥਾ ਵੱਲੋਂ ਐਂਬੂਲੈਂਸ ਸੇ ਤੁਹੇ ਭੇਜਾਂਗੇ ਵੀਰ ਨੂੰ ਲੈ ਕੇ ਆਵਾਂਗੇ ਕਿਤੇ ਵੀ ਇਹ ਵੀਰ ਮਿਲਦਾ ਇਸ ਵੀਰ ਦਾ ਨਾਮ ਆਸ਼ੀਸ਼ ਖਾਨ ਆ ਜੀ ਆਸ਼ੀਨ ਆਸ਼ੀਨ ਖਾਨ ਆ ਜੀ ਪਿੰਡ ਉੱਚਾ گاؤں ਜਿਹੜਾ ਤਹਿਸੀਲ ਆ ਮਾਫ ਕਰਨਾ ਜ਼ਿਲ੍ਹਾ ਪਟਿਆਲਾ ਜੀ ਪਲੀਜ਼ ਸਾਡਾ ਜਿਹੜਾ ਨੰਬਰ ਆ ਸੰਸਥਾ ਦਾ ਉਹ ਵੀ ਸਕਰੀਨ ਦੇ ਉੱਪਰ ਆ ਰਿਹਾ ਆਪ ਜੀ ਪਰਿਵਾਰ ਦਾ ਨੰਬਰ ਵੀ 95922 12985 98787 96328 ਜਰੂਰ ਨੋਟ ਕਰ ਲਓ ਜੀ ਚਲੋ ਠੀਕ ਆ ਮਾਤਾ ਜੀ ਕੋਈ ਨਾ ਘਬਰਾਓ ਨਾ ਤੁਸੀਂ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਆਂ ਜੀ